ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਹਾਂ ਪੇਚਾਂ ਵਾਲੇ ਪਰਨੇ ਦੀ ਵੀਡੀਓ ਜੀ। ਲੈਂਥ ਤਿੰਨ ਮੀਟਰ ਆ, ਕੱਪੜਾ ਆਪਾਂ ਫੁੱਲ ਫੁੱਲ ਵਾਲ ਜਿਹੜਾ ਵਰਤਿਆ। ਸਭ ਤੋਂ ਪਹਿਲਾਂ ਆਪਾਂ ਸਰ ਕੇਸਾਂ ਨੂੰ ਕੰਘਾ ਕਰਕੇ ਤੇ ਫਿਰ ਆਪਣੇ ਜਿਹੜੇ ਜਿੱਥੇ ਆਪਣਾ ਕੰਮ ਖੱਬਾ ਕੰਨ ਹੁੰਦਾ, ਉਹਦੇ ਕੋਲ ਜਿਹੜਾ ਆਪਾਂ ਜੂੜਾ ਕਰਨਾ ਹੈ। ਜੂੜਾ ਤੁਸੀਂ ਜਿਹੜਾ ਆਪਣਾ ਗੱਠ ਵਾਲਾ ਵੀ ਕਰ ਸਕਦੇ ਹੋ, ਬਿਨਾਂ ਗੱਠ ਵਾਲਾ ਵੀ ਕਰ ਸਕਦੇ ਹੋ। ਤੇ ਫਿਰ ਜਿਨ੍ਹਾਂ ਵੀਰਾਂ ਦਾ ਅੰਮ੍ਰਿਤ ਛਕਿਆ, ਉਹਨਾਂ ਵੀਰਾਂ ਨੇ ਕੰਘਾ ਜਿਹੜਾ ਆਪਣੇ ਜੂੜੇ ਦੇ ਉੱਪਰਲੀ ਸਾਈਡ 'ਤੇ ਦੇ ਲੈਣਾ। ਤੇ ਫਿਰ ਜਿਹੜਾ ਆਪਾਂ ਪਰਨਾ ਲਿਆ, ਪਰਨੇ ਦੇ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਦੋਏ ਕਿਨਾਰਿਆਂ ਨੂੰ ਦੋਏ ਕਿਨਾਰੇ ਜੋ ਦੋਏ ਕਿਨਾਰੇ ਇਕੱਠੇ ਕਰਕੇ ਇੱਕ ਉਹਦੀ ਟ੍ਰੈਂਗਲ ਪੂਣੀ ਬਣਾ ਕੇ, ਤੇ ਫਿਰ ਇੱਕ ਛੋਟਾ ਲੜ ਜਿਹੜਾ ਉਹ ਜੂੜੇ ਦੇ ਉੱਤੇ ਲੈ ਕੇ ਆਉਣਾ, ਦੂਆ ਲੜ ਉਹ 'ਚ ਉਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦਾ ਪੇਚ ਬਣਾ ਕੇ, ਫਿਰ ਜਿੰਨੀ ਆਪਾਂ ਅੱਖ ਕਵਰ ਕਰਨਾ ਚਾਹੁੰਦੇ ਹਾਂ ਉਨੀ ਅੱਖ ਕਵਰ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਅਗਲਾ ਜਿਹੜਾ ਲੜ ਲਾਉਣਾ, ਦੋਈ ਕਿਨਾਰੇ ਇਕੱਠੇ ਕਰ ਲੈਣੇ ਆ। ਦੋਈ ਕਿਨਾਰੇ ਇਕੱਠੇ ਕਰਕੇ ਉਹਦੇ ਇੱਕ ਟਾਈਪ ਦੀ ਪੂਣੀ ਬਣਾ ਲੈਣੀ ਆ। ਇੱਕ ਟਾਈਪ ਦੀ ਪੂਣੀ ਬਣਾ ਕੇ ਫਿਰ ਉਹਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰ ਲੈਣਾ। ਤੇ ਫਿਰ ਇੱਕ ਵਾਰ ਦੋ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ, ਜਿਵੇਂ ਆਪਾਂ ਪੱਗ 'ਚ ਜਿਹੜਾ ਆਪਾਂ ਲੜ ਨੂੰ ਡਬਲ ਦੋ ਵਾਰ ਫੋਲਡ ਕਰਦੇ ਨੇ, ਉਵੇਂ ਜਿਹੜਾ ਲੜ ਨੂੰ ਫੋਲ ਦੋ ਵਾਰ ਫੋਲਡ ਕਰਕੇ ਉਹਨੂੰ ਸਾਫ਼ ਕਰਕੇ, ਤੇ ਫਿਰ ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ ਓਨਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਅਗਲਾ ਜਿਹੜਾ ਲੜ ਲਾਉਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ, ਉਹਦੀ ਇੱਕ ਟਾਈਪ ਦੀ ਪੂਣੀ ਬਣਾ ਲੈਣੀ ਆ। ਤੇ ਫਿਰ ਜਿਹੜਾ ਲੜ ਨੂੰ ਖਿੱਚ ਲੈਣਾ, ਸਾਫ਼ ਕਰ ਲੈਣਾ ਚਾਰ ਉਂਗਲੀਆਂ ਨਾਲ, ਜਿਹੜਾ ਲੜ ਨੂੰ ਉੱਤੋਂ ਵੀ ਲੋਡ ਕਰ ਲੈਣਾ। ਤੇ ਫਿਰ ਡਬਲ ਫੋਲਡ ਕਰਾਂਗੇ ਲੜ ਨੂੰ। ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਨੇ, ਉਹਨਾਂ ਜਿਹੜਾ ਆਪਾਂ ਬਾਜ ਫੇਰ ਲੈਣਾ। ਜਿਹੜਾ ਆਪਾਂ ਬਾਜ ਫੇਰਨਾ, ਉਹ ਥੋੜ੍ਹੀ ਜਿਹੀ ਗੁਲਾਈ 'ਚ ਤੇ ਥੋੜ੍ਹੀ ਟੇਢ 'ਚ ਰੱਖ ਕੇ ਫੇਰਾਂਗੇ। ਤੇ ਨਾਲ ਦੀ ਨਾਲ ਉੱਤੇ ਲੜ ਦੀ ਸੈਟਿੰਗ ਕਰ ਲੈਣੀ ਆ। ਉੱਤੇ ਵੀ ਇੱਕ ਵਾਰ ਬਾਜ ਫੇਰ ਲਾਂਗੇ ਤਾਂ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਰਹੇ। ਤੇ ਅਗਲਾ ਜਿਹੜਾ ਲੜ ਆਉਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਲੋਡ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਲੜ ਨੂੰ ਸਾਫ਼ ਕਰ ਲੈਣਾ। ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਾਂਗੇ। ਤੇ ਫਿਰ ਜਿੰਨਾ ਆਪਾਂ ਪਹਿਲੇ ਦਾ ਫਾਸਲਾ ਰੱਖਣਾ, ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਈ ਸਾਹਮਣੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ, ਉਹਨਾਂ ਨੂੰ ਸਾਫ਼ ਕਰ ਲੈਣਾ। ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜਾ ਆਪਾਂ ਲੜਾਂ ਨੂੰ ਸਾਫ਼ ਕਰਾਂਗੇ।
ਤੇ ਫਿਰ ਜਿਹੜਾ ਪੱਗ ਲੜ ਲਗਾਉਣਾ, ਜਿਵੇਂ ਆਪਾਂ ਪੱਗ 'ਚ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਕਰ ਦਿੰਦੇ ਲੜ ਨੂੰ, ਉਵੇਂ ਜਿਹੜਾ ਲੜ ਨੂੰ ਸਾਫ਼ ਕਰ ਲੈਣਾ, ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ, ਫਿਰ ਉਹਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਨੱਕ ਦੀ ਸੀ ਜਿੱਥੇ ਆਪਣੀ ਹੋਊਗੀ ਉੱਥੇ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਆਪਣੀ ਜਿਹੜੀ ਸ਼ੇਪ ਆ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਲੜ ਨੂੰ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ। ਤੇ ਫਿਰ ਜਿਹੜੇ ਆਪਣੇ ਕੇਸ ਬਾਹਰ ਆ ਜਾਂਦੇ ਆ ਉਹਨਾਂ ਨੂੰ ਆਪਾਂ ਅੰਦਰ ਕਰ ਲੈਣੇ। ਤੇ ਬਾਕੀ ਪਰਨੇ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਆ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।